ਮੁਰਦਾਬਾਦ! ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ!
ਪੀਰ ਬਾਬਾ ਜੀ ਦੀ ਜਗ੍ਹਾ ਔਰ ਉਸ ਨੂੰ ਤੋੜਨ ਦੀ ਜਿਹੜੀ ਹੈ ਹਦਾਇਤਾਂ ਪ੍ਰਸ਼ਾਸਨ ਦੇ ਵੱਲੋਂ ਦਿੱਤੀਆਂ ਗਈਆਂ ਨੇ।
ਚਾਰ ਫੋਨ ਆਏ ਆ ਕਿ ਅਸੀਂ ਬਾਬਾ ਜੀ ਦੀ ਜਗ੍ਹਾ ਤੋੜ ਦੇਣੀ ਆ। ਅਸੀਂ ਇਹਦਾ ਵਿਰੋਧ ਕਰਦੇ ਆ, ਜ਼ੋਰਦਾਰ ਵਿਰੋਧ ਕਰਦੇ ਆ।
ਹੋ ਸਕਦਾ ਹੈ ਇਲੀਗਲ ਜਗ੍ਹਾ ਹੋਏ, ਤਾਂ ਕਰਕੇ ਉਹਨਾਂ ਨੂੰ ਆਰਡਰਸ ਆਏ ਹੋਣ ਕਿ ਇਹ ਇਸ ਜਗ੍ਹਾ ਤੇ ਬੁਲਡੋਜ਼ਰ।
ਬੁਲਡੋਜ਼ਰ ਚਲਾਉਣਾ ਤੇ ਫਿਰ ਮਾਧੋਪੁਰ ਤੇ ਚਲਾਉਣਾ ਹੈ, ਸਾਰੀ ਸਰਕਾਰੀ ਜਗ੍ਹਾ ਆ।
ਜੇ ਇਹਨਾਂ ਨੇ ਤੋੜਨੀ ਆ ਤੇ ਮਾਧੋਪੁਰ ਤੋਂ ਸ਼ੁਰੂ ਕਰਨ, ਪੀਲਾ ਪੰਜਾ ਆਪਣਾ ਲੈ ਕੇ ਤੇ ਇੱਥੋਂ ਤੱਕ ਤੋੜ ਦੇਣ, ਸਾਨੂੰ ਕੋਈ ਆਪੱਤੀ ਨਹੀਂ ਹੋਏਗੀ। ਤੇ ਜੇ ਇਹ ਬਾਬਾ ਜੀ ਦੀ ਜਗ੍ਹਾ ਕੱਲੀ ਤੋੜਨਗੇ ਤੇ ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਾਂਗੇ ਤੇ ਸਰਕਾਰ ਦੇ ਖਿਲਾਫ ਨਾਅਰੇ ਲਾਵਾਂਗੇ ਤੇ ਸੜਕਾਂ ਤੇ ਉਤਰਾਂਗੇ।
ਜਿਨ੍ਹਾਂ ਨੇ ਏਡੇ ਏਡੇ ਵੱਡੇ ਕਾਰੋਬਾਰ ਖੋਲ੍ਹੇ ਦੇ ਆ, ਏਡੇ ਏਡੀ ਵੱਡੀਆਂ ਦੁਕਾਨਾਂ ਆ, ਉਹ ਤੇ ਇਹਦੇ ਕੋਲ ਟੁੱਟੇ ਨਹੀਂ ਕਰਦੀਆਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ, ਸਾਡੀ ਜਗ੍ਹਾ ਕਿਉਂ ਤੋੜਦੇ ਹੋ, ਬਾਕੀਆਂ ਦੀ ਵੀ ਤੋੜੋ, ਅਸੀਂ ਹਾਈਵੇ ਚੱਕਾ ਜਾਮ ਕਰਾਂਗੇ। ਕਹਿੰਦਾ, ਤੁਸੀਂ ਇੱਦਾਂ ਕਰੋ, ਹਾਈਵੇ ਚੱਕਾ ਜਾਮ ਕਰ ਲਿਓ, ਮੈਂ ਸ਼ਾਮੀਂ ਤੋੜ ਦੂੰਗਾ।
ਪਰ ਜੋ ਜਾਣਕਾਰੀ ਸੇਵਾਦਾਰ ਦੇ ਰਹੇ ਨੇ, ਕਹਿੰਦੇ ਨੇ ਕਿ ਜੇਕਰ ਬੁਲਡੋਜ਼ਰ ਚਲਾਉਣਾ ਹੈ ਤੇ ਪਿੱਛੋਂ ਦੀ ਚਲਾਉਂਦੇ ਹੋਏ ਆਏ, ਸਾਰੀਆਂ ਇਮਾਰਤਾਂ ਅਵੈਧ ਨੂੰ ਢਾਇਆ ਜਾਏ।
ਮਹਿਕਮਾ ਮੁਰਦਾਬਾਦ! ਮਹਿਕਮਾ ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ! ਮਹਿਕਮਾ ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ! ਪ੍ਰਸ਼ਾਸਨ ਮੁਰਦਾਬਾਦ!
ਦੱਸ ਦਈਏ ਕਿ ਇਸ ਵੇਲੇ ਮੇਰੇ ਜੰਮੂ ਨੈਸ਼ਨਲ ਹਾਈਵੇ ਤੇ ਮੌਜੂਦਗੀ ਔਰ ਕੁਝ ਲੋਕ ਇਕੱਠੇ ਹੋਏ ਨੇ ਔਰ ਜੋ ਸਾਨੂੰ ਜਾਣਕਾਰੀ ਮਿਲੀ ਹੈ ਕਿ ਇਸ ਜਗ੍ਹਾ ਨੂੰ, ਜਿਹੜੀ ਬਾਬਾ ਜੀ ਦੀ ਜਗ੍ਹਾ ਹੈ, ਪੀਰ ਬਾਬਾ ਜੀ ਦੀ ਜਗ੍ਹਾ ਹੈ, ਔਰ ਉਸ ਨੂੰ ਤੋੜਨ ਦੀ ਜਿਹੜੀ ਹੈ ਹਦਾਇਤਾਂ ਪ੍ਰਸ਼ਾਸਨ ਦੇ ਵੱਲੋਂ ਦਿੱਤੀਆਂ ਗਈਆਂ ਨੇ ਔਰ ਕਿਹਾ ਜਾ ਰਿਹਾ ਹੈ ਕਿ ਸ਼ਾਮ ਤੱਕ ਇਸ ਜਗ੍ਹਾ ਤੇ ਬੁਲਡੋਜ਼ਰ ਜਾਂ ਇਹਨੂੰ ਤੋੜ ਦਿੱਤਾ ਜਾਏਗਾ। ਸੋ ਸਾਡੇ ਨਾਲ ਲੋਕ ਜੁੜੇ ਨੇ, ਉਹਨਾਂ ਨਾਲ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਨਾਮ ਤੋਂ ਸ਼ੁਰੂਆਤ ਕਰੋ, ਕੀ ਗੱਲਬਾਤ ਹੋਈ ਹੈ?
ਮੈਂ ਰਜੇਸ਼ ਕੁਮਾਰ ਲਾਟੂ, ਇਹ ਬਾਬਾ ਜੀ ਦੀ ਜਗ੍ਹਾ ਆ। ਇਹ ਘੱਟ ਤੋਂ ਘੱਟ ਵੀ ਸਾਨੂੰ 11-12 ਸਾਲ ਹੋ ਗਏ ਲੰਗਰ ਕਰਦੇ ਤੇ ਇਹ ਮੇਰਾ ਭਰਾ ਨੂੰ 17 ਸਾਲ ਹੋ ਗਏ ਇੱਥੇ ਸੇਵਾ ਕਰਦੇ। ਤੇ ਇਹਨਾਂ ਨੂੰ ਚਾਰ ਫੋਨ ਆਏ ਆ ਵੀ ਅਸੀਂ ਬਾਬਾ ਜੀ ਦੀ ਜਗ੍ਹਾ ਤੋੜ ਦੇਣੀ ਆ। ਅਸੀਂ ਇਹਦਾ ਵਿਰੋਧ ਕਰਦੇ ਆ, ਜ਼ੋਰਦਾਰ ਵਿਰੋਧ ਕਰਦੇ ਆ। ਜੇ ਇਹਨਾਂ ਨੇ ਤੋੜਨੀ ਆ ਤੇ ਮਾਧੋਪੁਰ ਤੋਂ ਸ਼ੁਰੂ ਕਰਨ, ਪੀਲਾ ਪੰਜਾ ਆਪਣਾ ਲੈ ਕੇ ਤੇ ਇੱਥੋਂ ਤੱਕ ਤੋੜ ਦੇਣ, ਸਾਨੂੰ ਕੋਈ ਆਪੱਤੀ ਨਹੀਂ ਹੋਏਗੀ। ਤੇ ਜੇ ਇਹ ਬਾਬਾ ਜੀ ਦੀ ਜਗ੍ਹਾ ਕੱਲੀ ਤੋੜਨਗੇ ਤੇ ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਾਂਗੇ ਤੇ ਸਰਕਾਰ ਦੇ ਖਿਲਾਫ ਨਾਅਰੇ ਲਾਵਾਂਗੇ ਤੇ ਸੜਕਾਂ ਤੇ ਉਤਰਾਂਗੇ। ਜੈ ਸਾਈਂ।
ਇਹ ਨਹਿਰ ਮਹਿਕਮੇ ਦੀ ਜਗ੍ਹਾ ਹੈ?
ਇਹ ਨਹਿਰ ਮਹਿਕਮੇ ਦੀ ਜਗ੍ਹਾ ਜੀ।
ਤੁਹਾਨੂੰ ਕਿਹਨੇ ਕਿਹਾ ਕਿ ਇਹ ਜਗ੍ਹਾ ਜਿਹੜੀ ਹੈ ਤੋੜ ਦਿੱਤੀ ਜਾਏਗੀ, ਪੀਲਾ ਪੰਜਾ ਚਲਾਇਆ ਜਾਏਗਾ?
ਇਹ ਨਹਿਰ ਮਹਿਕਮੇ ਦੇ ਕੁਝ ਅਫਸਰਾਂ ਦਾ ਤੇ ਕੁਝ ਬੰਦਿਆਂ ਦਾ ਫੋਨ ਆਇਆ ਮੇਰੇ ਭਰਾ ਨੂੰ।
ਬੋਧਰਾਜ ਜੀ, ਮੈਨੂੰ 17-18 ਸਾਲ ਹੋ ਗਏ ਆ ਇੱਥੇ ਹਰ ਸਾਲ ਭੰਡਾਰਾ ਕਰਦੇ। ਅਸੀਂ ਕਿਸੇ ਨੂੰ ਇੱਥੇ ਰੇਹੜੀ ਨਹੀਂ ਲਾਉਣ ਦਿੰਦੇ, ਅਸੀਂ ਕਿਸੇ ਨੂੰ ਇੱਥੇ ਕਾਰੋਬਾਰ ਨਹੀਂ ਖੋਲ੍ਹਣ ਦਿੰਦੇ, ਕਿਉਂਕਿ ਧੰਦਾ ਨਹੀਂ ਬਣਾਉਣਾ। ਇਹ ਬਾਬਾ ਜੀ ਦੀ ਜਗ੍ਹਾ ਹੈ ਤੇ ਇਹ ਪ੍ਰਮਾਤਮਾ ਦੀ ਜਗ੍ਹਾ ਹੈ, ਇਹ ਦੁਕਾਨਦਾਰੀ ਨਹੀਂ ਹੈਗੀ, ਨਾ ਹੀ ਬਣਾਈ ਦੀ ਹੈ। ਕੱਲ੍ਹ ਮੈਨੂੰ ਨਹਿਰ ਮਹਿਕਮੇ ਵਾਲੇ ਦਾ ਫੋਨ ਆਇਆ ਸੀ। ਸਵੇਰੇ ਮੈਨੂੰ 6 ਵਜੇ ਮੈਨੂੰ ਮੇਰੇ ਘਰ ਬੰਦੇ ਚੱਲ ਗਏ ਸੀ ਤੇ ਮੈਨੂੰ ਜੇਈ ਸਾਹਿਬ ਨੇ ਸੱਦਿਆ ਸੀ। ਮੈਂ ਉੱਥੇ ਗਿਆ ਸੀ। ਜੇਈ ਸਾਹਿਬ ਕਹਿੰਦਾ ਕਿ ਇਹ ਕੰਧਾਂ ਤੋੜ ਕੇ ਤੁਸੀਂ ਆਪ ਸਾਈਡ ਤੇ ਲਾ ਦਿਓ ਤੇ ਟੀਨ ਵੀ ਤੋੜ ਦਿਓ, ਟੀਨ ਲਾਹ ਕੇ ਤੇ ਪਰੇ ਰੱਖ ਦਿਓ, ਤੁਹਾਨੂੰ ਮੈਂ ਨਹੀਂ ਤੇ ਸਾਨੂੰ ਬੜੇ ਉੱਪਰੋਂ ਸਖਤ ਆਰਡਰ ਆ। ਤੇ ਮੈਂ ਉਹਨਾਂ ਨੂੰ ਕਿਹਾ ਸੀ ਜੀ ਮੇਰੇ ਜਿਹੜੇ ਨਾਲ ਜੁੜੇ ਦੇ ਆ, ਮੈਂ ਉਹਨਾਂ ਨੂੰ ਪੁੱਛ ਕੇ ਦੱਸਾਂਗਾ।
ਠੀਕ ਹੈ, ਹੋ ਸਕਦਾ ਹੈ ਇਲੀਗਲ ਜਗ੍ਹਾ ਹੋਏ, ਤਾਂ ਕਰਕੇ ਉਹਨਾਂ ਨੂੰ ਆਰਡਰਸ ਆਏ ਹੋਣ ਕਿ ਇਹ ਇਸ ਜਗ੍ਹਾ ਤੇ ਬੁਲਡੋਜ਼ਰ ਚਲਾਉਣਾ।
ਬੁਲਡੋਜ਼ਰ ਚਲਾਉਣਾ ਤੇ ਫਿਰ ਮਾਧੋਪੁਰ ਤੋਂ ਚਲਾਉਣਾ ਹੈ। ਸਾਰੀ ਸਰਕਾਰੀ ਜਗ੍ਹਾ ਆ, ਜਿਨ੍ਹਾਂ ਨੇ ਏਡੇ ਏਡੇ ਵੱਡੇ ਕਾਰੋਬਾਰ ਖੋਲ੍ਹੇ ਦੇ ਆ, ਏਡੇ ਏਡੇ ਵੱਡੀਆਂ ਦੁਕਾਨਾਂ ਆ, ਉਹ ਤੇ ਇਹਦੇ ਕੋਲ ਟੁੱਟੇ ਨਹੀਂ ਕਰਦੀਆਂ। ਕੱਲ੍ਹ ਹਨੂਮਾਨ ਦੇ ਮੰਦਿਰ ਦੇ 5 ਨੰਬਰ ਗਏ ਸੀ ਨਾ, 2 ਮਿੰਟ ਦੇ ਵਿੱਚ 100 ਬੰਦਾ ਇਕੱਠਾ ਕੀਤਾ ਸੀ, ਇਹ ਢੀਂ ਢੀਂ ਕਰਦੇ ਵਾਪਸ ਚੱਲ ਗਏ ਸੀ, ਕਿਉਂਕਿ ਇਹ ਇੱਕ ਸਾਈਡ ਤੇ ਜਗ੍ਹਾ ਆ, ਇਹ ਹਾਈਵੇ ਤੇ ਜਗ੍ਹਾ ਆ। ਇੱਥੇ ਦੇਖੋ, ਇਹ ਯਾਤਰੀ ਆਉਂਦੇ ਆ, ਇਹ ਲੰਗਰ ਭੋਲੇ ਸ਼ੰਕਰ ਦਾ ਲੱਗਦਾ, ਇੱਥੇ ਲੋਕੀ ਆਣ ਕੇ ਰੋਟੀ ਖਾਂਦੇ ਆ, ਸੇਵਾ ਕਰਦੇ ਆ ਇੱਥੇ ਆਣ ਕੇ। ਇਹ ਸਾਡੀ ਜਗ੍ਹਾ ਕਿਉਂ ਤੋੜਨੀ ਹੈ? ਸਾਰਿਆਂ ਦੀ ਤੋੜਨ, ਜੇ ਤੋੜਨੀ ਹੈ ਤੇ ਸਭ ਪਿੱਛੋਂ ਲੱਗਣ ਤੋੜਨ।
ਉਹਨਾਂ ਨੇ ਕਿਹਾ ਕਿ ਪਿੱਛੋਂ ਵੀ ਟੁੱਟਣਗੀਆਂ ਜਾਂ ਜੇ ਸਿਰਫ ਤੁਹਾਡੀ?
ਜਦੋਂ ਪਿੱਛੋਂ ਟੁੱਟਣਗੀਆਂ ਤੇ ਸਾਡੀ ਵੀ ਤੋੜ ਦੇਣ। ਮੰਗ ਇਹੋ ਹੀ ਕਰਨੀ ਹੈ ਕਿ ਜੇ ਸਾਡੇ ਨਾਲ ਧੱਕਾ ਕਰਨਗੇ ਤੇ ਅਸੀਂ ਸੜਕ ਤੇ ਉਤਰਾਂਗੇ। ਡੀਸੀ ਸਾਹਿਬ ਨੂੰ ਨਹੀਂ ਮਿਲੇ, ਮੇਰੀ ਐਸਡੀਓ ਸਾਹਿਬ ਨਾਲ ਗੱਲ ਹੋਈ ਆ। ਉਹ ਕਹਿੰਦੇ ਕਿ ਇਹ ਜਗ੍ਹਾ ਮੈਂ ਸ਼ਾਮੀ 6 ਵਜੇ ਤੱਕ ਤੋੜ ਦੇਣੀ ਹੈ। ਮੈਂ ਕਿਹਾ ਜੀ ਤੂੰ ਅੱਜ ਸ਼ਾਮ ਤੱਕ ਤੋੜ ਦੇਣੀ ਹੈ ਜਗ੍ਹਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਸਾਡੀ ਜਗ੍ਹਾ ਕਿਉਂ ਤੋੜਨੀ ਹੈ, ਬਾਕੀਆਂ ਦੀ ਵੀ ਤੋੜੋ, ਅਸੀਂ ਹਾਈਵੇ ਚੱਕਾ ਜਾਮ ਕਰਾਂਗੇ। ਕਹਿੰਦਾ ਤੁਸੀਂ ਇੱਦਾਂ ਕਰਿਓ, ਹਾਈਵੇ ਚੱਕਾ ਜਾਮ ਕਰ ਲਿਓ, ਮੈਂ ਸ਼ਾਮੀ ਤੋੜਨੀ ਹੈ। ਮੈਨੂੰ ਉਹਨੇ ਧਮਕੀ ਦਿੱਤੀ ਹੈ, ਆਪਣੀ ਉਹਨੇ ਅਹੁਦੇ ਦੀ ਸਾਨੂੰ ਧੁੱਸ ਦੱਸੀ ਹੈ। ਅਸੀਂ ਉਹਨੂੰ ਧੁੱਸ ਦੱਸਣ ਵਾਸਤੇ ਹੀ ਇਹ ਮਤਲਬ ਸਭ ਕੁਝ ਉਪਰਾਲਾ ਕੀਤਾ ਹੈਗਾ ਆ। ਬਾਕੀ ਜੇ ਸਾਡੇ ਨਾਲ ਧੱਕਾ ਕਰੇਗਾ ਤਾਂ ਅਸੀਂ ਸੜਕਾਂ ਤੇ ਉਤਰਾਂਗੇ, ਹਾਈਵੇ ਚੱਕਾ ਜਾਮ ਕਰਾਂਗੇ।
ਹਾਲਾਂਕਿ ਨਹਿਰ ਮਹਿਕਮੇ ਦੀ ਜਗ੍ਹਾ ਹੈ ਔਰ ਉਸ ਤੇ ਹੀ ਇਹ ਪੀਰ ਬਾਬਾ ਜੀ ਦੀ ਜਗ੍ਹਾ ਕਾਫੀ ਦੇਰ ਤੋਂ ਹੈ ਔਰ ਇੱਥੇ ਸੇਵਾ ਕਰ ਰਹੇ ਨੇ। ਸੋ ਲੋਕਾਂ ਦਾ ਇਹ ਰੋਸ਼ ਹੈ, ਰੋਸ਼ ਜ਼ਾਹਿਰ ਕਰ ਰਹੇ ਨੇ ਪ੍ਰਸ਼ਾਸਨ ਦੇ ਖਿਲਾਫ ਕਿ ਇਸ ਜਗ੍ਹਾ ਤੇ ਬੁਲਡੋਜ਼ਰ ਨਾ ਚਲਾਇਆ ਜਾਏ। ਜੋ ਕਿਹਾ ਜਾ ਰਿਹਾ ਹੈ ਕਿ ਇਹਨਾਂ ਦੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ, ਉਹਨਾਂ ਨੇ ਕਿਹਾ ਅੱਜ ਸ਼ਾਮ ਨੂੰ ਇੱਥੇ ਬੁਲਡੋਜ਼ਰ ਚਲਾ ਦਿੱਤਾ ਜਾਵੇਗਾ, ਇਸ ਜਗ੍ਹਾ ਨੂੰ ਢਾਹ ਦਿੱਤਾ ਜਾਵੇਗਾ। ਹਾਲਾਂਕਿ ਇਹ ਵੈਧ ਹੈ ਇਮਾਰਤ ਜਾਂ ਫਿਰ ਅਵੈਧ ਹੈ, ਇਸ ਗੱਲ ਦਾ ਫਿਲਹਾਲ ਦੇ ਲਈ ਕੋਈ ਜਾਣਕਾਰੀ ਨਹੀਂ ਹੈ, ਪਰ ਜੋ ਜਾਣਕਾਰੀ ਸੇਵਾਦਾਰ ਦੇ ਰਹੇ ਨੇ, ਕਹਿੰਦੇ ਨੇ ਕਿ ਜੇਕਰ ਬੁਲਡੋਜ਼ਰ ਚਲਾਉਣਾ ਹੈ ਤੇ ਪਿੱਛੋਂ ਦੀ ਚਲਾਉਂਦੇ ਹੋਏ ਆਏ, ਸਾਰੀਆਂ ਇਮਾਰਤਾਂ ਅਵੈਧ ਨੂੰ ਢਾਇਆ ਜਾਏ। ਸੋ ਦੇਖਣਾ ਇਹ ਬਾਕੀ ਹੋਏਗਾ ਕਿ ਇਸ ਮਾਮਲੇ ਨੂੰ ਲੈ ਕੇ ਹੁਣ ਐਸਡੀਓ ਦਾ ਕੀ ਕਹਿਣਾ ਹੈ ਔਰ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਹੈਲੋ ਸਰ, ਮੈਂ ਮਹਿਕ ਰੰਧਾਵਾ ਗੱਲ ਕਰ ਰਹੀ ਹਾਂ KRT News Network ਤੋਂ।
ਹਾਂਜੀ ਹਾਂਜੀ, ਨਮਸਤੇ ਮਹਿਕ ਜੀ।
ਐਸਡੀਓ ਸਾਹਿਬ, ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਸੁਜਾਨਪੁਰ ਜੰਮੂ ਨੈਸ਼ਨਲ ਹਾਈਵੇ ਤੇ ਜਿਹੜੀ ਪੀਰ ਬਾਬਾ ਜੀ ਦੀ ਦਰਗਾਹ ਹੈ, ਉਸ ਨੂੰ ਹਟਾਉਣ ਦੀ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈ ਲੋਕਾਂ ਨੂੰ ਕਿਹਾ ਗਿਆ ਹੈ ਔਰ ਇਸ ਤਰ੍ਹਾਂ ਦੀ ਗੱਲਬਾਤ ਸਾਹਮਣੇ ਆਈ ਹੈ। ਕੀ ਹੈ ਸਰ ਪੂਰਾ ਮਾਮਲਾ?
ਐਕਚੁਅਲੀ ਮਹਿਕ ਜੀ, ਇਹ ਇੱਕ ਸਿਵਲ ਰਿਟ ਪਟੀਸ਼ਨ 2018 ਦੀ ਪਈ ਹੋਈ ਹੈ ਕਿ ਨੈਸ਼ਨਲ ਹਾਈਵੇ ਦੇ ਨਾਲ ਜਿਹੜੇ ਵੀ ਇਲੀਗਲ ਆਪਣੇ ਧਾਰਮਿਕ ਸਟਰਕਚਰ ਬਣੇ ਹੋਏ ਆ, ਉਹਨਾਂ ਨੂੰ ਹਟਾਇਆ ਜਾਵੇ। ਉਹਦੇ ਵਿੱਚ ਮਾਧੋਪੁਰ ਤੋਂ ਲੈ ਕੇ ਮਲਕਪੁਰ ਤੱਕ ਸਟਰਕਚਰ ਜਿਹੜੇ ਇਸ ਤਰ੍ਹਾਂ ਪੀਰ ਬਾਬਾ ਸਟਰਕਚਰ ਹੈ ਜਾਂ ਮੰਦਿਰ ਹੈ ਕੋਈ, ਉਹਨਾਂ ਨੂੰ ਮਤਲਬ ਰਿਮੂਵ ਕਰਨ ਲਈ ਨੋਟਿਸ ਵੀ ਇਸ਼ੂ ਕੀਤੇ ਸੀਗੇ ਅਸੀਂ ਡਿਪਾਰਟਮੈਂਟ ਵੱਲੋਂ।
ਜੀ।
ਤੇ ਹੁਣ ਆਪਣਾ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਵੀ ਇਹਦੇ ਵਿੱਚ ਰਿਟ 'ਚ ਰਿਪਲਾਈ ਫਾਈਲ ਕਰਨਾ ਸੀਗਾ, ਇਸ ਲਈ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਲੋਕਾਂ ਦੇ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ ਕਿ ਜੇਕਰ ਤੁਸੀਂ ਕਰਨੇ ਆ ਤਾਂ ਪਿੱਛੋਂ ਦੀ ਜਿਹੜੀ ਉਸੀ ਨਹਿਰੀ ਵਿਭਾਗ ਤੇ ਜਿਹੜੀ ਜ਼ਮੀਨ ਤੇ ਢਾਬੇ ਨੇ ਜਾਂ ਇਮਾਰਤਾਂ ਨੇ, ਉੱਥੋਂ ਦੀ ਜਿਹੜਾ ਹੈ ਪ੍ਰਸ਼ਾਸਨ ਆਪਣਾ ਪੀਲਾ ਪੰਜਾ ਚਲਾਇਆ ਹੈ। ਫਿਰ ਆਪਾਂ ਇੱਧਰੋਂ ਵੀ ਰਿਮੂਵ ਕਰਦੇ, ਫਿਰ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ।
ਮਹਿਕ ਜੀ, ਬਿਲਕੁਲ, ਉਹ ਵੀ ਜਿੰਨੇ ਵੀ ਇਲੀਗਲ ਆਪਣੇ ਸ਼ਾਪਸ, ਸਟਰਕਚਰ ਜਿੰਨੇ ਵੀ ਜੋ ਵੀ ਆਪਣੇ ਬਣੇ ਹੋਏ ਆ ਇਰੀਗੇਸ਼ਨ ਲੈਂਡ ਤੇ, ਉਹ ਸਾਰੇ ਹੀ ਰਿਮੂਵ ਕੀਤੇ ਜਾਣਗੇ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.